ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ ਦਾ ਪੋਸਟ ਮੇਲ ਦੇ ਨਾਲ। ਇਸ ਵੇਲੇ ਦੀ ਵੱਡੀ ਅਪਡੇਟ ਨਹਿਰਬੰਦੀ ਨੂੰ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਜਿਹੜੀ ਸਾਡੇ ਕੋਲੇ ਜਾਣਕਾਰੀ ਆਈ ਹੈ ਕਿ ਨਹਿਰਾਂ ਜਿਹੜੀਆਂ ਤੁਹਾਨੂੰ ਪਤਾ ਹੀ ਹੈ ਕਿ ਸਫਾਈ ਨੂੰ ਲੈ ਕੇ ਬੰਦ ਕੀਤੀਆਂ ਹੋਈਆਂ, ਤਾਂ ਜਿਹਦੇ ਵਿੱਚ ਮਲੂਕਪੁਰਾ ਡਿਸਟ੍ਰੀਬਿਊਟਰੀ ਹੈ, ਇਹਦੇ ਵਿੱਚੋਂ ਜਿਹੜੀਆਂ ਵੀ ਨਹਿਰਾਂ ਨਿਕਲਦੀਆਂ, ਭਾਵੇਂ ਉਹ ਮਲੂਕਪੁਰਾ ਮਾਈਨਰ ਹੋਵੇ, ਰਾਮਸਰਾ ਮਾਈਨਰ ਹੋਵੇ, ਜਾਂ ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਦੌਲਤਪੁਰਾ ਮਾਈਨਰ, ਜਿਹੜੀਆਂ ਵੀ ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚੋਂ ਨਹਿਰਾਂ ਨਿਕਲਦੀਆਂ, ਉਹ ਸਾਰੀਆਂ ਬੰਦ ਹੈ ਜਿਹੜੀਆਂ ਉਹ ਹੋਈਆਂ ਵੀਆਂ, ਸਫਾਈ ਕਰਕੇ ਜਿਹੜੀਆਂ ਇਹ ਬੰਦ ਕੀਤੀਆਂ ਗਈਆਂ ਸੀ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹਨਾਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਸੋਮਵਾਰ ਨੂੰ ਛੱਡਿਆ ਜਾਊਗਾ। ਤਾਂ ਜਿਹੜੇ ਵੀ ਵੀਰ ਜੁੜਦੇ ਜਾਣ, ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਕਿ ਜਿਹੜੀ ਨਹਿਰਬੰਦੀ ਹੈ ਉਹ ਹੁਣ ਸਫਾਈ ਕਰਕੇ ਜਿਹੜੀਆਂ 15-15 ਦਿਨ ਦੀ ਨਹਿਰਬੰਦੀ ਆ, ਉਹ ਵੱਖ-ਵੱਖ ਨਹਿਰਾਂ ਜਿਹੜੀਆਂ ਬੰਦ ਰਹਿਣਗੀਆਂ। ਤਾਂ ਉਹਦੇ ਤਹਿਤ ਹੀ ਜਿਹੜੀ ਆਹ ਮਲੂਕਪੁਰਾ ਡਿਸਟ੍ਰੀਬਿਊਟਰੀ ਬੰਦ ਕੀਤੀ ਗਈ ਸੀ ਸਫਾਈ ਕਰਕੇ, ਤੇ ਹੁਣ ਜਿਹੜਾ ਇਹਦੇ 'ਚ ਪਾਣੀ ਹੈ ਉਹ ਸੋਮਵਾਰ ਨੂੰ ਛੱਡਿਆ ਜਾਵੇਗਾ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੋਮਵਾਰ ਨੂੰ ਪਾਣੀ ਹੈ ਜਿਹੜਾ ਉਹ ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚ ਛੱਡਿਆ ਜਾਊਗਾ ਤੇ ਰਾਮਸਰਾ ਮਾਈਨਰ, ਦੌਲਤਪੁਰਾ ਮਾਈਨਰ ਜਾਂ ਜਿਹੜੀਆਂ ਵੀ ਮਲੂਕਪੁਰਾ ਡਿਸਟ੍ਰੀਬਿਊਟਰੀ ਚੋਂ ਨਿਕਲਦੀਆਂ, ਉਹਨਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਸੋਮਵਾਰ ਨੂੰ ਛੱਡਿਆ ਜਾਣਾ। ਤਾਂ ਦੂਜੇ ਪਾਸੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ 25 ਤਰੀਕ ਆ ਜਿਹੜੀ ਉਹ ਲੰਘ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਵਾ ਮਾਈਨਰ ਹੈ ਜਾਂ ਜਿਹੜੀਆਂ ਵੀ ਨਹਿਰਾਂ ਉਹ ਉੱਧਰੋਂ ਨਿਕਲਦੀਆਂ ਜਿਹੜੀਆਂ ਵੀ, ਤਾਂ ਉਹ ਨਹਿਰਾਂ ਵੀ ਜਿਹੜੀਆਂ ਉਹ 15 ਦਿਨਾਂ ਲਈ ਨਹਿਰਬੰਦੀ ਉਹਦੇ 'ਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਜਾ ਰਹੀ ਹੈ। ਤਾਂ ਜੇ ਤਾਂ ਬੰਦ ਹੋ ਗਈਆਂ ਠੀਕ ਹੈ, ਜੇ ਨਹੀਂ ਹੋਈਆਂ ਤਾਂ ਇੱਕ ਦੋ ਦਿਨਾਂ ਦੇ ਵਿੱਚ ਉੱਧਰ ਵੀ ਜਿਹੜੀ ਬੰਦੀ ਆ ਉਹ ਆ ਜਾਣੀ ਆ ਤੇ ਪਾਣੀ ਆ ਜਿਹੜਾ ਉੱਧਰ ਉਹ ਬੰਦ ਕਰ ਦਿੱਤਾ ਜਾਣਾ, ਕਿਉਂਕਿ ਸਫਾਈ ਦਾ ਜਿਹੜਾ ਕੰਮ ਹੈ ਉਹ ਦੂਜੀਆਂ ਨਹਿਰਾਂ ਦੇ ਵਿੱਚ ਵੀ ਹੋਣਾ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੀ ਪੰਜਾਵਾ ਮਾਈਨਰ ਹੈ ਜਾਂ ਅਬੋਹਰ ਬ੍ਰਾਂਚ ਦੀਆਂ ਜਿਹੜੀਆਂ ਨਹਿਰਾਂ ਤੁਹਾਨੂੰ ਦੱਸ ਦਈਏ, ਉਹ ਵੀ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਹੋਣਗੀਆਂ ਸਫਾਈ ਨੂੰ ਲੈ ਕੇ। ਤਾਂ ਜਿਹੜੀਆਂ ਵੀ ਬੰਦੀ ਹੈ ਜਿਹੜੀ ਉਹ ਸਫਾਈ ਕਰਕੇ ਫਿਲਹਾਲ ਕੀਤੀ ਜਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਨਹਿਰ ਬੰਦ ਪਈ ਹੈ, ਸੋਮਵਾਰ ਨੂੰ ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚ ਪਾਣੀ ਛੱਡਿਆ ਜਾਣਾ ਹੈ। ਤਾਂ ਸਫਾਈ ਕਰਕੇ ਇਹ ਨਹਿਰਾਂ ਹੁਣ ਵਾਰੀ ਸਿਰ ਬੰਦ ਹੋਣਗੀਆਂ। ਪਹਿਲਾਂ ਜਿਵੇਂ ਮਲੂਕਪੁਰਾ ਡਿਸਟ੍ਰੀਬਿਊਟਰੀ ਕਰਤੀ, ਇਦੂੰ ਬਾਅਦ ਜਿਹੜੀਆਂ ਪਰਲੇ ਪਾਸੇ ਪੰਜਾਵਾ ਵਾਲੀਆਂ ਉਹ ਨਹਿਰਾਂ ਜਿਹੜੀਆਂ ਉਹ ਬੰਦ ਹੋਣਗੀਆਂ। ਸਫਾਈ ਦੇ ਜਿਹੜੇ ਕੰਮ ਹੈ ਉਹ ਕੀਤੇ ਜਾਣੇ। ਕਈ ਥਾਵਾਂ ਤੇ ਬਹੁਤ ਜ਼ਿਆਦਾ ਜਿਹੜੀ ਨਹਿਰ ਦੇ ਵਿੱਚ ਗੰਦਗੀ ਹੋ ਜਾਂਦੀ ਹੈ, ਤਾਂ ਉਸ ਕਰਕੇ ਸਫਾਈ ਦਾ ਜਦੋਂ ਕੀਤੀ ਜਾਂਦੀ ਹੈ ਤਾਂ ਫਿਰ ਜਿਹੜਾ ਪੱਧਰ ਹੈ ਪਾਣੀ ਦਾ ਉਹ ਠੀਕ ਰਹਿੰਦਾ। ਤਾਂ ਅਜਿਹੇ ਕਰਕੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੋਮਵਾਰ ਨੂੰ ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚ ਪਾਣੀ ਆ ਜਾਣਾ। ਤਾਂ ਨਹਿਰਬੰਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੇ ਕੋਲੇ ਜਾਣਕਾਰੀ ਸੀ ਉਹ ਇਹ ਸੀ ਵੀ 25-26 ਨੂੰ ਜਿਹੜੀ ਹੈ ਉਹ ਪੰਜਾਵਾ ਮਾਈਨਰ ਹੈ ਜਾਂ ਜਿਹੜੀਆਂ ਉੱਧਰਲੀਆਂ ਨਹਿਰਾਂ ਅਬੋਹਰ ਜਿਹੜੀ ਡਿਵੀਜ਼ਨ, ਕਨਾਲ ਡਿਵੀਜ਼ਨ ਦੇ ਵਿੱਚ ਪੈਂਦੀਆਂ, ਉਹ ਉੱਧਰਲੀਆਂ ਨਹਿਰਾਂ ਬੰਦ ਕੀਤੀਆਂ ਜਾਣੀਆਂ। ਤੇ ਜੇ ਅੱਜ ਬੰਦ ਨਹੀਂ ਹੋਈ ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਉਹ ਨਹਿਰਾਂ ਬੰਦ ਹੋ ਜਾਣਗੀਆਂ। ਜੁੜੇ ਰਹੋ ਦਾ ਪੋਸਟ ਮੇਲ ਦੇ ਨਾਲ। ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।